ਹਾਲ ਲਾਈ ਆ ਪਿੱਛੇ ਜੋ ਕਹਿੰਦੇ ਪਿੱਛੋਂ ਮਾਰ ਕੇ ਲਾੜ ਕੇ ਮਾਰੀ ਪਿੱਛੋਂ ਮਾਰਦਾ ਤੇ ਮੇਰੀ ਹਰ ਚੀਜ਼ ਬਚਣੀ ਆ ਬਚਣੀ ਆ ਕਰ ਰਹੀਆਂ ਜਿਹੜੀ ਨੋ ਐਂਟਰੀ ਆ ਕਿਸੇ ਨੂੰ ਨਹੀਂ ਪੁਲਿਸ ਰੋਕ ਲਈ ਕਾਰ ਨੂੰ ਸਕੂਟਰ ਨੂੰ ਮੋਟਰਸਾਈਕਲ ਛੱਡਦੇ ਹੀ ਨਹੀਂ ਹੈਲਮੇਟ ਨਹੀਂ ਭਾਈ ਚਲਾਨ ਜਿਹਨੇ ਬੈਲਟ ਨਹੀਂ ਚਲਾਨ ਟਰੱਕਾਂ ਨੂੰ ਟਿਪਰਾਂ ਨੂੰ ਟਰਾਂਸਪੋਰਟ ਰੋਕਦੇ ਨਹੀਂ ਪੁਲਿਸ ਜਲੰਧਰ ਸ਼ਹਿਰ ਵਿੱਚ ਵੱਧਦੇ ਟ੍ਰੈਫਿਕ ਦੇ ਕਾਰਨ ਆਏ ਦਿਨ ਟ੍ਰੈਫਿਕ ਦੀ ਸਮੱਸਿਆ ਦੇਖਣ ਨੂੰ ਮਿਲਦੀ ਆ। ਨਵਾਂ ਮਾਮਲਾ ਜਲੰਧਰ ਦੇ ਨਕੋਦਰ ਚੌਂਕ ਤੋਂ ਸਾਹਮਣੇ ਆਇਆ ਜਿੱਥੇ ਇੱਕ ਟਰੱਕ ਅਤੇ ਕਾਰ ਦੀ ਭਿਆਨਕ ਟੱਕਰ ਹੋ ਗਈ। ਜਿਸ ਤੋਂ ਬਾਅਦ ਦੋਨੋਂ ਚਾਲਕਾਂ ਦੇ ਵਿੱਚ ਜੰਮ ਕੇ ਬਹਿਸ ਵਾਜੀ ਹੋਈ ਅਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਪੂਰੇ ਮਾਮਲੇ ਦੀ ਜਾਂਚ ਕੀਤੀ। ਹਾਂਜੀ ਭਾਈ ਮੈਂ ਨਾ ਅਗਰ ਆਮਦੀਪ ਸੰਗਾਲੂ ਬਲੇ ਉੱਟੀ ਨੂੰ ਵਾਲੀ ਆ। ਅੱਛਾ ਜੀ ਮੈਂ ਨਕੋਦਰ ਚੌਂਕ ਖਰੀ ਲਾਈਟ ਹੋਈ ਸੀ ਤੇ ਮੈਂ ਗੱਡੀ ਕੱਢ ਰਹਾ ਪਿਆ। ਇਧਰੋਂ ਟਿਪਪਰ ਆਇਆ ਜਦਕਿ ਨੋ ਐਂਟਰੀ ਆ। ਪੁਲਿਸ ਵਾਲਾ ਨੇ ਪੁੱਛਿਆ ਕੋਟੀ ਪਰ ਪਿੱਛੇ ਵੀ ਕਪੂਠਲੇ ਚੌਂਕ 'ਚ ਕਿਸੇ ਹੋਰ 'ਚ ਮਾਰ ਕੇ ਆਇਆ ਡਰਾਈਵਰ ਕੋ ਨਾ ਲਾਇਸੈਂਸ ਨਾ ਆਰਸੀ ਨਾ ਪਰਮਿਟ ਨਾ ਕੋਈ ਕੋਈ ਕਾਗਜ਼ ਵੀ ਹੈ ਨਹੀਂ ਟਿਪਰ ਹੈ ਇਸ ਟਾਈਮ ਤੇ ਟਿਪਰ ਮੇਰੇ ਸਾਹਮਣੇ ਖੜਾ ਜਿਹਾ ਖੜਿਆ ਹੋਇਆ ਰੋਕਿਆ ਹੋਇਆ ਠੀਕ ਹੈ ਠੀਕ ਹੈ ਜੀ ਕੋਈ ਕਾਗਜ਼ ਨਹੀਂ ਪੁਲਿਸ ਨੋ ਐਂਟਰੀ 'ਚ ਟਿਪਰ ਲੰਗੀ ਜਾ ਰਹੇ ਨੇ ਮਾਲਕ ਕੋਈ ਹੈ ਬੱਬੂ ਨੀਲਗੰਡ ਉਹ ਸਰੀਆਮ ਕਹਿੰਦੇ ਬੱਬੂ ਨੀਲਗੰਡ ਦੀਆਂ ਗੱਡੀਆਂ ਸਾਰੇ ਉਹ ਕਾਗਜ਼ ਹਨ ਨੇ ਪੁਲਿਸ ਵਾਲੇ ਹੱਦ ਤੇ ਗੱਡੀਆਂ ਨਹੀਂ ਰੋਕੀਆਂ ਇਹ ਗੱਡੀ ਮੇਰੇ ਠੁਮਾਰੀਆਂ ਨੂੰ ਠੋਕੀ ਜਾਂ ਪੁੱਦਰ ਚੋਂ ਸਾਡੀ ਜੱਟੀ ਜਿੱਤੇ ਮੇਰੀ ਆ ਵਰਨਾ ਖੜੀ ਹੈ ਕਿਹੜੀ ਸਾਈਡ ਤੇ ਵੱਜੀ ਹੈ ਆ ਦੇਖੋ ਸਾਰੀ ਠੀਕ ਹੈ ਹੁਣ ਕੀ ਚਾਹੁੰਦੇ ਤੁਸੀਂ ਹਾਂਜੀ ਤੁਸੀਂ ਕੀ ਚਾਹੁੰਦੇ ਹੋ ਜਾਂ ਪੁਲਿਸ ਪਰਚਾ ਕਰਾਂ ਜਾਂ ਮੈਂ ਗੱਡੀ ਠੀਕ ਕਰਾਂ ਠੀਕ ਹੈ ਹਾਂ ਜੇ ਮੇਰੀ ਜਾਨ ਚਲੇ ਜਾਂਦੀ ਉਹਨੇ ਲਾਲ ਲਾਈਟ ਤੋਂ ਗੱਡੀ ਕੱਢਦਾ ਪਿਆ ਜੀ ਪੁਲਿਸ ਵਾਲੇ سامنے ਦੇਖਦੇ ਪਏ ਆ ਟ੍ਰੈਫਿਕ ਵਾਲੇ ਰੋਕਦੇ ਨਹੀਂ ਪਏ ਅੱਛਾ ਰਾਵੀਰਿੰਦਰ ਸਿੰਘ ਭਾਈ ਕੀ ਜਮ ਕਰਦੇ ਤੁਸੀਂ ਅੱਛਾ ਜੀ ਇਹ ਜਿਹੜਾ ਐਕਸੀਡੈਂਟ ਹੋਇਆ ਉਹਨਾਂ ਦਾ ਜਿਹੜਾ ਤੁਹਾਡੇ ਨਾਲ ਹੋਇਆ ਵੇ ਭਾਈ ਉਹਨਾਂ ਨੇ ਖਾਲੀ ਜਨਾਲੇ ਆਣ ਕੇ ਤੇ ਕਾਰ ਉਹ ਮੇਰੇ ਨਾਲ ਲਾਪੀ ਜਾਂਦੇ ਫਿਰ ਬਨੇ ਇੱਧਰ ਆਓ ਤੁਹਾਨੂੰ ਅੱਛਾ ਆ ਆ ਨਾਲ ਲਾਈ ਆ ਹੱਥੀ ਦੇ ਉਹ ਕਹਿੰਦੇ ਪਿੱਛੋਂ ਮਾਰ ਕੇ ਧਿਆਨ ਕੇ ਮਾਰੀ ਪਿੱਛੋਂ ਮਾਰਦਾ ਤੇ ਮੇਰੀ ਗੱਡੀ ਚੱਜ ਨਹੀਂ ਆ ਬੱਜਣੀ ਸੀ ਪਰ ਜਿਸ ਹਾਲ ਨਾਲ ਦੇਖਿਆ ਜਾਵੇ ਇਹ ਮੰਨ ਲਓ ਤੁਸੀਂ ਆਪਣੀ ਸਾਈਡ ਤੋਂ ਆਂਦੇ ਪਿਓ ਮੈਂ ਇਦਾਂ ਡਰਾਈਵਰ ਸਾਈਡ ਨੂੰ ਪਟਾਈ ਹੋਈ ਜੀ ਮੇਰੀ ਮੈਂ ਆਉਂਦੇ ਤੋਂ ਐਂ ਕਹ ਫੰਗਿਆ ਜੀ ਇਹ ਉਧਰੋਂ ਜਦੋਂ ਮੈਂ ਮਿਸ਼ਨ ਤੋਂ ਕੱਲ ਮਾਇਆ ਅਕਿੰਨ ਵੇ ਦਾ ਟਾਈਮ ਸੀ ਆਹ ਘੰਟੇ ਤੋਂ ਪਹਿਲਾਂ ਦੀ ਗੱਲ ਆ ਅੱਛਾ ਤੇ ਹੁਣ ਉਹ ਕੀ ਚਾਹੁੰਦਾ ਫਿਰ ਉਹ 50000 ਰੁਪਏ ਮੰਗ ਰਿਹਾ ਤੇ ਤੁਹਾਡਾ ਕੀ ਜਣਾ ਮੈਂ ਗੱਡੀ ਜਿੰਨਾ ਦੀ ਹੈ ਜੱਡੀ ਜਿੰਨਾ ਦੀ ਹੈ ਕਿੰਨਾ ਤੋਂ ਮਾਲਕ ਹੋਣਾ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਕੋਈ ਹਾਂ ਜੀ ਉਹਨਾਂ ਨਾਲ ਸੱਦੇ ਆਏ ਉਹਨ ਟਿੱਪਰ ਦਾ ਮਾਮਲਾ ਸਰ ਕੀ ਜਾਣਨਾ ਚਾਹੁੰਦੇ ਆ ਦਾ ਬਾਰੇ ਓਏ ਟਿੱਪਰ ਦਾ ਤੇ ਲੱਕਰ ਆਪ ਦਾ ਛੋਟਾ ਜਿਹਾ ਹੋਇਆ ਉਹਨਾਂ ਦਾ ਐਕਸੀਡੈਂਟ ਹੋਇਆ ਮਤਲਬ ਅੱਛਾ ਜੀ ਉਹ ਦੰਡ ਪਰਾ ਕਾਰਵਾਈਆਂ ਤੇ ਡਰਾਈਵਰ ਮੌਜੂਦ ਹੈ ਇੱਥੇ ਹਾਂ ਡਰਾਈਵਰ ਸੀ ਕਿਹਜੰਦਾ ਡਰਾਈਵਰ ਉਹ ਕਹਿੰਦਾ ਮੁੱਲਾਂ ਦਾ ਪਿਆ ਸੀ ਕਹਿੰਦਾ ਉਹ ਇਹਨਾਂ ਨੇ ਕਹਿੰਦਾ ਪਿੱਛੋਂ ਲਾ ਕੇ ਕਹਿੰਦਾ ਗੱਡੀ ਲਾ ਕੇ ਫਿਰ ਲਗਾਈ ਆ ਉਹ ਕਹਿੰਦੇ ਕਿਥੇ ਗੱਡੀ ਮਾਰੀ ਗਿਆ ਲੰਨ ਪਰ ਜੋ ਉਹਨਾਂ ਦਾ ਰੋਪ ਆ ਜੀ ਲਾਲ ਪੱਤਰੀ ਟੱਪ ਰਿਆ ਸੀ ਉਹ ਉਹਦੇ ਬਾਰੇ ਕੀ ਜਾਣਨਾ ਉਹ ਦੇਖਦੇ ਫਿਰ ਦੇਖਣੇ ਜੇ ਉਹਦਾ ਪੋਆ ਆ ਉਹ ਲੱਗਿਆ ਸੀ